ਵਾਹਿਗੁਰੂ ਜੀ, ਆ ਆਪਣੀ ਕੋਠੀ ਹੋ ਚੁੱਕੀ ਆ ਸਾਰੀ ਤਿਆਰ। ਆਜੋ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਵੀ ਇਹ ਕਿਹੋ ਜਿਹੀ ਕੋਠੀ ਆ। ਤੇ ਆਪਾਂ ਇਹ ਮੇਰਾ ਇੱਕ Vlog ਬਣਾਉਣੇ ਆ ਆਪਾਂ। ਆਹ ਸਾਹਮਣੇ ਆ ਗਈ ਐਂਟਰੈਂਸ, ਠੀਕ ਹੈ ਜੀ। ਆਹ ਸਾਰਾ ਡਰਾਇੰਗ ਰੂਮ ਆ, ਪੀਓਪੀ ਦਾ ਕੰਮ ਚੱਲ ਰਿਹਾ ਵਾ, ਠੀਕ ਹੈ ਜੀ। ਆਹ ਆ ਗਈ ਕਿਚਨ, ਕਿਚਨ ਆ ਗਈ 7 ਬਾਈ 13 ਦੀ, ਠੀਕ ਹੈ ਜੀ। ਆ ਗਿਆ ਪੈਸੇਜ, ਪਿੱਛੇ ਜਾਲ ਉਹ ਇੱਕ ਬਾਥਰੂਮ, ਇੱਕ ਆਹ ਆ ਗਿਆ, ਉੱਪਰ ਡਾਊਨ ਸੀਲਿੰਗ ਹੋ ਗਈ ਹੈ। ਬੈੱਡਰੂਮ ਆ ਗਿਆ 10 ਬਾਈ 11 ਦਾ। ਆਹ ਬਾਥਰੂਮ ਆ ਗਿਆ ਛੋਟਾ, ਠੀਕ ਹੈ ਜੀ। ਆ ਜਾਓ, ਚੱਲਦੇ ਆ ਉੱਤੇ। ਉਹ ਵੀ ਆ ਗਿਆ ਬੈੱਡਰੂਮ, ਇਹ 14 ਬਾਈ 11 ਦਾ। ਉੱਪਰ ਅਲਮਾਰੀ ਜਾਂ ਕੋਈ ਆਪਾਂ ਸਟੱਡੀ ਟੇਬਲ ਲਾਉਣਾ, ਸਟੱਡੀ ਟੇਬਲ ਆ ਜੂ। ਆਹ ਬਾਥਰੂਮ ਆ ਗਿਆ ਅਟੈਚ ਵਿੰਡੋ, ਠੀਕ ਹੈ ਜੀ। ਪਿੱਛੇ ਜਾਣ ਨੂੰ ਰਾਹਦਾਰੀ। ਤੇ ਹੁਣ ਇੱਧਰ ਆ ਜਾਓ। ਇਹ ਮਾਤਰ 14 ਫੁੱਟ ਬਾਈ 60 ਫੁੱਟ ਜਗ੍ਹਾ ਵਾ। ਤੁਸੀਂ ਆਪ ਦੇਖ ਲਓ ਕਿੰਨਾ ਸੋਹਣਾ ਬਣਿਆ ਨਕਸ਼ਾ। ਇੱਕ ਆਹ ਆ ਗਿਆ ਆਪਣਾ ਬੈੱਡਰੂਮ, ਡਰੈਸਿੰਗ, ਬਾਥਰੂਮ, ਬਾਲਕੋਨੀ। ਇਹ ਆ ਗਈ ਬਾਲਕੋਨੀ, ਠੀਕ ਹੈ ਜੀ। ਪਿੱਛੇ ਵਿਹੜਾ ਆ ਗਿਆ ਇਹ, ਠੀਕ ਹੈ ਜੀ। ਇੱਧਰ ਆ ਗਿਆ, ਉੱਪਰ ਲਾ ਗਿਆ, ਛੱਤ ਆ ਗਈ। ਤੁਸੀਂ ਆਪ ਦੇਖ ਸਕਦੇ ਹੋ ਵੀ ਖੁੱਲ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਕਿੰਨਾ ਵਧੀਆ ਆ ਬਣਿਆ। ਉੱਧਰ ਗੁਰੂ ਮਹਾਰਾਜ ਦੇ ਦਰਬਾਰ। ਕੰਮ ਵਧੀਆ ਲੱਗਿਆ, ਵੀਡੀਓ ਸ਼ੇਅਰ ਕਰ ਦਿਓ। ਜੇ ਕਿਸੇ ਇਸ ਤਰ੍ਹਾਂ ਨਵੇਂ ਡਿਜ਼ਾਈਨ ਦੇਖਣ, ਸਾਡੇ ਨਾਲ ਸੰਪਰਕ ਕਰ ਸਕਦਾ। ਵੀਡੀਓ ਦੇਖਣ ਲਈ ਧੰਨਵਾਦ ਜੀ।